ਕਿਸ ਗੱਲੋਂ ਸਮਰਥਨ ਕਰ ਰਹੇ ਹੋ, ਹਾਲਾਂਕਿ ਕਿਸਾਨ ਕਹਿੰਦੇ ਸੀ ਅਸੀਂ ਤੇ ਹੈ ਹੀ ਗੈਰ ਰਾਜਨੀਤਿਕ ਆ?
ਵੇਖੋ ਜੀ, ਖਡੂਰ ਸਾਹਿਬ ਹਲਕੇ ਤੇ ਇੱਕ ਪਹਿਲਾ ਕਲੰਕ ਲੱਗਾ ਸੀ ਜਦੋਂ ਬੀਬੀ ਖਾਲੜਾ ਜੀ ਨੂੰ ਇੱਥੋਂ ਹਾਰ ਦਾ ਮੂੰਹ ਵੇਖਣਾ ਪਿਆ ਸੀ।
ਜੀ।
ਉਹ ਕਲੰਕ ਲਾਹੁਣ ਦਾ ਮੌਕਾ ਖਡੂਰ ਸਾਹਿਬ ਹਲਕੇ ਨੂੰ ਇਸ ਵਾਰ ਮਿਲਿਆ।
ਹੂੰ
ਅਸੀਂ ਉਹ ਮੌਕਾ ਕਦੇ ਨਹੀਂ ਖੁੰਝਣ ਦੇਵਾਂਗੇ।
ਜੀ।
ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਸਾਰੀ ਡਟ ਕੇ ਹਮਾਇਤ ਕਰੇਗੀ ਭਾਈ ਅਮ੍ਰਿਤਪਾਲ ਸਿੰਘ ਦੀ ਅਤੇ ਸਾਡੀਆਂ ਜਿੰਨੀਆਂ ਵੀ ਪਿੰਡਾਂ ਦੇ ਵਿੱਚ ਇਕਾਈਆਂ, ਜਿੱਥੇ ਜਿੱਥੇ ਵੀ ਸਾਡਾ ਕੇਡਰ ਆ, ਹਰ ਇੱਕ ਕੇਡਰ ਦੀ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਵਾਸਤੇ ਡਿਊਟੀ ਲਾਈ ਜਾ ਰਹੀ ਹੈ।
ਜੀ। ਜੀ।
ਹਾਂਜੀ।
ਤੇ ਇਹ ਮਤਲਬ ਹੋਰ ਵੀ ਜਥੇਬੰਦੀਆਂ ਸਾਥ ਦੇ ਰਹੀਆਂ ਕਿ ਇਕੱਲੀ ਤੁਹਾਡੀ ਜਥੇਬੰਦੀ ਨੇ ਫੈਸਲਾ ਲਿਆ?
ਇਸ ਟਾਈਮ ਪਹਿਲ ਕਦਮੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਕੀਤੀ ਜਾ ਰਹੀ ਆ। ਅਸੀਂ ਦੂਜੀਆਂ ਜਥੇਬੰਦੀਆਂ ਨੂੰ ਵੀ ਕਹਿੰਦੇ ਆ ਵੀ ਇਹ ਮੌਕਾ ਸਿੱਖ ਧਰਮ ਨੂੰ ਦੂਸਰੀ ਵਾਰ ਮਿਲਿਆ।
ਹੂੰ
ਪਹਿਲਾਂ ਬੀਬੀ ਖਾਲੜਾ ਜੀ ਦੇ ਵੱਲੋਂ ਮਿਲਿਆ ਸੀ, ਖਡੂਰ ਸਾਹਿਬ ਹਲਕੇ ਨੂੰ ਦੂਸਰੀ ਵਾਰ ਮੌਕਾ ਮਿਲਿਆ ਵਾ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਤੇ ਕੋਈ ਇਸ ਤਰ੍ਹਾਂ ਦਾ ਕਲੰਕ ਧੱਬਾ ਲੱਗਾ ਰਹਿ ਜਾਵੇ ਵੀ ਇਸ ਵਾਰ ਸਿੱਖ ਪੰਥ ਚਿਹਰਾ ਨੂੰ ਜੇ ਹਾਰ ਦਾ ਮੂੰਹ ਵੇਖਣਾ ਪਵੇ, ਹਾਰ ਦੀ ਬਜਾਏ ਉਹਨਾਂ ਨੂੰ ਇੰਨੀ ਕੁ ਲੀਡ ਦਵਾਈ ਜਾਵੇ ਇਸ ਹਲਕੇ ਤੋਂ ਵੀ ਬਾਕੀ ਇੰਡੀਆ ਦੇ ਵਿੱਚ ਹਰ ਇੱਕ ਸਰਕਾਰ ਨੂੰ, ਹਰ ਇੱਕ ਅਹੁਦੇਦਾਰ ਨੂੰ ਸੋਚਣਾ ਪਵੇ ਵੀ ਸਿੱਖ ਧਰਮ ਤੇ ਜੇ ਜਜ਼ਬਾਤੀ ਕਰਨੀ ਹੈ ਤੇ ਉਸ ਦਾ ਹਸ਼ਰ ਖਡੂਰ ਸਾਹਿਬ ਹਲਕੇ ਵਾਲੇ ਆਹ ਕਰਦੇ ਆ।
ਜੀ। ਹਾਲਾਂਕਿ ਤੁਹਾਡੀ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਨੇ, ਪਿਛਲੇ ਦਿਨਾਂ ਦੇ ਅੰਦਰ ਉਹਨਾਂ ਦੇ ਵੱਡੇ ਭਰਾਤਾ ਨੂੰ ਭਾਜਪਾ ਵੱਲੋਂ ਰਾਜ ਸਭਾ ਮੈਂਬਰ ਵੀ ਚੁਣਿਆ ਗਿਆ, ਤੇ ਪਰ ਵੀ ਫਿਰ ਵੀ ਤੁਹਾਡੇ ਪ੍ਰਧਾਨ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਉਹ ਪਰ ਭਰਾ ਨੇ ਰੋਕਿਆ ਨਹੀਂ?
ਵੇਖੋ ਜੀ, ਅਸੀਂ ਸਿੱਖ ਪਹਿਲਾਂ।
ਕੀ ਬਾਤ ਹੈ।
ਪ੍ਰਧਾਨ ਜੀ ਦਾ ਵੀ ਇਹ ਉਹਨਾਂ ਦੀ ਜ਼ਮੀਰ ਦਾ ਕਹਿਣਾ ਵਾ ਵੀ ਅਸੀਂ ਸਿੱਖ ਪਹਿਲਾਂ ਵਾ, ਜਥੇਬੰਦੀਆਂ ਤੇ ਪਾਰਟੀਆਂ ਬਾਅਦ ਚੋਂ ਆ।
ਕੀ ਬਾਤ, ਕੀ ਬਾਤ।
ਅਸੀਂ ਸਿੱਖ ਧਰਮ ਦਾ ਫਰਜ਼ ਨਿਭਾਵਾਂਗੇ, ਡਟ ਕੇ ਨਿਭਾਵਾਂਗੇ ਤੇ ਖਡੂਰ ਸਾਹਿਬ ਹਲਕੇ ਦੇ ਭਾਈ ਸਾਹਿਬ ਦੀ ਵੱਧ ਤੋਂ ਵੱਧ ਮਦਦ ਕਰਾਂਗੇ।
ਪਰ ਉਹ ਕਹਿੰਦੇ ਵੀ ਪੰਥਕ ਪਾਰਟੀ ਸਾਡੀ ਏ, ਆਪਣਾ ਵਲਟੋਹਾ ਸਾਹਿਬ ਕਹਿੰਦੇ ਮੇਰੀ ਕੁਰਬਾਨੀ ਬੜੀ ਵੱਡੀ ਏ।
ਵੇਖੋ ਜੀ, ਉਹਨਾਂ ਦੀਆਂ ਕੁਰਬਾਨੀਆਂ ਬਾਰੇ ਤਾਂ ਸਾਰੇ ਜੱਗ ਨੂੰ ਹੀ ਪਤਾ ਵਾ ਤੇ ਭਾਈ ਸਾਹਿਬ ਦੀ ਕੁਰਬਾਨੀ ਬਾਰੇ ਵੀ ਸਾਰੇ ਜੱਗ ਨੂੰ ਪਤਾ ਵਾ।
ਹੂੰ
ਉਹ ਸਿੱਕੜ 'ਚ ਆਪਾਂ ਪੈਣਾ ਨਹੀਂ ਚਾਹੁੰਦੇ।
ਜੀ। ਹਾਂਜੀ, ਬਾਪੂ ਜੀ ਸਾਡੇ ਨਾਲ ਨੇ ਸਰਦਾਰ ਗੁਰਚਰਨ ਸਿੰਘ ਜੀ ਪੀਰ ਮੁਹੰਮਦ, ਕਰਨੈਲ ਸਿੰਘ ਪੀਰ ਮੁਹੰਮਦ ਸਰਦਾਰ ਉਹਨਾਂ ਦੇ ਫਾਦਰ ਸਾਹਿਬ ਨੇ, ਔਰ ਇਸ ਟਾਈਮ ਪੀਰ ਮੁਹੰਮਦ ਸਾਹਿਬ ਪੰਜਾਬ ਦਾ ਅਕਾਲੀ ਦਲ ਦੇ ਮੇਨ ਜਨਰਲ ਸਕੱਤਰ ਵੀ ਨੇ, ਮੁੱਖ ਬੁਲਾਰੇ ਵੀ ਨੇ। ਹਾਂਜੀ ਬਾਪੂ ਜੀ, ਤੁਹਾਡੇ ਘਰ ਦੇ ਵਿੱਚ ਵੀ ਇਹ ਗੱਲ ਨਹੀਂ ਹੋਈ ਵੀ ਬੇਟੇ ਤੁਹਾਡੇ ਨੇ ਕਿਹਾ ਹੋਵੇ ਵੀ ਆਪਾਂ ਨਹੀਂ ਸਮਰਥਨ ਕਰਨਾ ਔਰ ਤੁਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਸਮਰਥਨ ਕਰ ਰਹੇ ਹੋ?
ਮੈਨੂੰ ਉਹਨਾਂ ਨੇ ਗੱਲ ਕਹੀ ਏ ਕਿ ਤੁਸੀਂ ਸਾਹਮਣੇ ਨਾ ਆਇਆ ਜੇ। ਮੈਂ ਕਿਹਾ ਮੈਂ ਸਾਹਮਣੇ ਵੀ ਆਉਣਾ ਤੇ ਮੈਂ ਸਪੀਕਰ 'ਚ ਆਵਾਜ਼ ਵੀ ਦਿੱਤੀ ਪਿੰਡ।
ਕੀ ਬਾਤ ਹੈ।
ਮੈਂ ਕਿਹਾ ਤੁਸੀਂ ਚੰਗੇ ਰਹੋ ਜੇ ਰਹਿ ਜਾਓਗੇ, ਤੇਰਾ ਉਹ ਸੰਬੰਧ ਹੈ ਉਹਦੇ ਨਾਲ, ਆਪਣੇ ਵਲਟੋਹੇ ਨਾਲ, ਤੇ ਉਹਨੂੰ ਪ੍ਰੇਮ ਨਾਲ ਬਿਠਾ ਲਓ। ਸਿੱਖ ਕੌਮ ਦੇ ਨਾਲ ਕੌਮ ਨਹੀਂ ਨਹੀਂ ਲੜਨੀ ਚਾਹੀਦੀ। ਇਸ ਕਰਕੇ ਉਹਦਾ ਸਿੰਘ ਦਾ ਪਰ ਔਰ ਕੌਮ ਦਾ ਅੱਜ ਅੰਤ ਏ।
ਹੂੰ
ਜੇ ਜਿੱਤ ਗਿਆ ਨਾ ਸਿੰਘ, ਜੇ ਨਹੀਂ ਜਿੱਤੇਗਾ, ਸਾਡੀ ਕੌਮ ਦਾ ਸਿਰ ਉੱਚਾ ਹੋਵੇਗਾ।
ਹੂੰ ਕੀ ਬਾਤ।
ਅਜੇ ਹਿੰਦੁਸਤਾਨ ਦੀ ਸਰਕਾਰ ਨੂੰ ਪਤਾ ਲੱਗੇਗਾ ਵੀ ਸਿੱਖ ਸਾਰੇ ਇਕੱਠੇ ਨੇ।
ਜੀ। ਹੂੰ
ਇਹਨਾਂ ਨੂੰ ਪੰਜਾਬੀ ਬਣਾਤੀ ਪਾਰਟੀ, ਹੁਣ ਇਹਨੂੰ ਸਿੱਖ ਬਣਨਾ ਪਏਗਾ ਤੇ ਇਹਨਾਂ ਦੇ ਇੱਕ ਦੂਜੇ ਸਮਰਥਨ ਦੇਣਾ ਪਏਗਾ। ਮੈਨੂੰ ਪੰਜਾਹ ਨੱਬੇ ਪਰਸੈਂਟ ਦੇ ਮੇ ਦੇ ਕੇ ਕਰਨੈਲ ਸਿੰਘ ਉਹਨੂੰ ਬਿਠਾਏਗਾ।
ਜੀ।
ਤੇ ਜੇ ਬਿਠਾਉਂਦੇ ਠੀਕ ਹੈ।
ਵਿਰਸਾ ਸਿੰਘ ਵਲਟੋਹਾ ਜੀ ਨੂੰ।
ਹਾਂਜੀ ਹਾਂਜੀ, ਵਲਟੋਹੇ ਨੂੰ।